ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਪਹੁੰਚੇ ਹਾਂ ਦੋਸਤੋ, ਤੇ ਵੀਰ ਗੁਰਲਾਲ ਆਪਣੇ ਨਾਲ ਹੋਊਗਾ ਦੋਸਤੋ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਹਰ ਵਾਰ ਦੀ ਤਰ੍ਹਾਂ ਦੋਸਤੋ, ਪਸ਼ੂ ਅੱਜ ਤਕਰੀਬਨ ਕੋਈ 4 ਵਿਕਾਊ ਆ ਵੀਰ ਉਹਨਾਂ ਦੇ ਕੋਲ, ਤੇ ਚਾਰੇ ਦੋਸਤੋ ਅੱਜ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ। ਤਿੰਨ ਪਸ਼ੂ ਸੂਏ ਸਵਾਏ ਆ ਤੇ ਇੱਕ ਝੋਟੀ ਗੱਭਣ ਦਿਖਾਵਾਂਗੇ। ਪੂਰੀ ਡਿਟੇਲ ਲੈ ਲਾਂਗੇ ਦੋਸਤੋ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ 2 ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦਾ ਹੈਗਾ। ਬਾਕੀ ਸਮਾਂ ਤੁਹਾਨੂੰ ਆਪਾਂ ਨੋਟ ਕਰਾ ਦਿੰਨੇ ਆ। ਸਮਾਂ ਕੋਈ ਦੋਸਤੋ 1 ਵੱਜ ਕੇ ਕੋਈ 15 ਮਿੰਟ ਦਾ ਸਮਾਂ ਹੈਗਾ ਦੁਪਹਿਰ ਦਾ। ਬਾਕੀ ਟਾਈਮ ਜਿਹੜਾ ਮਾਰਨਿੰਗ ਦਾ ਦੋਸਤੋ ਚਵਾਈ ਦਾ, ਉਹ ਵੀ ਆਪਾਂ ਪੁੱਛ ਲਾਂਗੇ। ਬਾਕੀ ਕੋਈ ਵੀਰ ਦੋ ਟਾਈਮ ਆਪਣਾ ਟਾਈਮ ਤੋਂ ਟਾਈਮ ਚਵਾਈ ਕਰ ਸਕਦਾ ਘਰ ਆਣ ਕੇ। ਜਿਹੜਾ ਕੋਈ ਵੀਰ ਗੱਭਣ ਪਸ਼ੂ ਖਰੀਦੂਗਾ ਦੋਸਤੋ, ਚੌਂ ਥਣਾਂ ਦਾ ਤਿੱਪ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਹਰ ਵਾਰ ਆਪਣੀ ਬੇਨਤੀ ਹੁੰਦੀ ਹੈ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਡੱਲ ਕਰਨੀ ਆ, ਡਲੇਰੀ ਵਾਂ ਪਿੰਡ ਬਿਲਕੁਲ ਨਜ਼ਦੀਕ ਆ ਕਲਸੀਆਂ, ਤੇ ਖਾਲੜਾ ਪਿੰਡ ਵੀ ਥੋੜੀ ਦੂਰੀ ਤੇ ਹੈਗਾ। ਆਓ ਲੈਂਦੇ ਆ ਜਾਣਕਾਰੀ ਵੀਰ ਗੁਰਲਾਲ ਸਿੰਘ ਤੋਂ, ਪੁੱਛਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਬਾਕੀ ਮੱਝਾਂ ਝੋਟੀਆਂ ਦੋਸਤੋ ਅੱਜ ਸਾਰੀਆਂ ਜਿਹੜੀਆਂ ਨੀਲੀ ਤੇ ਨੀਲੀ ਰਾਵੀ ਦੇ ਵਿੱਚ ਨੇ। ਸੋ ਪਸ਼ੂ ਜਿਹੜੇ ਕਾਫੀ ਵੀਰ ਸ਼ੌਂਕ ਰੱਖਦੇ ਆ ਨੀਲੀ ਰਾਵੀ ਦਾ ਖਰੀਦਣ ਦਾ, ਸੋ ਉਹਨਾਂ ਵੀਰਾਂ ਲਈ ਅੱਜ ਦੋਸਤੋ ਤੋਹਫੇ ਵੀਰ ਲੈ ਕੇ ਆਇਆ। ਤੇ ਗੁਰਲਾਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀਰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਗੁਰਲਾਲ ਸਿੰਘ, ਵਧੀਆ।
ਵਧੀਆ, ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਠੀਕ ਆ। ਤੇ ਗੁਰਲਾਲ, ਅੱਜ ਫਿਰ ਆ ਕਿੱਥੋਂ ਮਾਲ ਇੱਕੋ ਘਰੋਂ ਲਿਆਂਦਾ ਮੈਨੂੰ ਤਾਂ ਲੱਗਦਾ ਯਾਰ।
ਅੱਜ ਵੀਰ ਜੀ ਆਪਾਂ ਨਾ ਵੀਰਾਂ ਦੀ ਬੜੇ ਦਿਨਾਂ ਦੀ ਡਿਮਾਂਡ ਆਉਣ ਡਈ ਵੀ ਵੀਰ ਜੀ ਬੋਰੀਆਂ ਚਲੋ ਆਪਾਂ ਤਿੰਨਾਂ ਚੌਂ ਵੀਰਾਂ ਨੇ ਮੰਗੀਆਂ ਦੇਤੀਆਂ ਉਹਨਾਂ ਨੂੰ।
ਆ
ਕਹਿੰਦੇ ਨੀਲੀ ਰਾਵੀ ਦੀ ਮੱਝ ਵੀਰ ਜੀ ਇਹ ਤੁਸੀਂ ਪਹਿਲਾਂ ਬੜੀਆਂ ਵੀਡੀਓ ਤੇ ਪਾਉਂਦੇ ਰਹੇ ਜੇ, ਤੇ ਹੁਣ ਕੀ ਚੱਕਰ ਆ?
ਆ
ਮੈਂ ਹੁਣ ਇੱਕ ਵਾਰੀ ਡਿਮਾਂਡ ਪੂਰੀ ਕਰੀਏ ਨੀਲੀ ਰਾਵੀ ਦੀ ਵੀਰਾਂ ਦੀ, ਫਿਰ ਅਗਲੀ ਵੀਡੀਓ ਫਿਰ ਮੋਹਰਾ ਲੈ ਆਵਾਂਗੇ।
ਹਾਂ, ਵੀ ਸਾਈ ਦਿੱਤੀ ਸੀ ਬਣਨੀਆਂ ਤੇ ਬਣ ਗਈਆਂ ਨੇ।
ਹਾਂ ਬਣ ਗਈਆਂ। ਆਹ ਜੋੜੀ ਆਪਾਂ ਨੂੰ ਮਾਲਕ ਦੀ ਕਿਰਪਾ ਨਾਲ ਇੱਕੇ ਘਰੋਂ ਬਣੀ ਆ, ਤੇ ਉਹ ਅਗਲੀਆਂ ਮੱਝਾਂ ਇਸ ਤਰ੍ਹਾਂ ਹੀ ਆਈਆਂ ਸੂਈਆਂ ਸਵਾਈਆਂ ਸਾਰੀਆਂ, ਤਿੰਨ ਮੱਝਾਂ ਸੂਈਆਂ ਪਰਲੀਆਂ ਆ, ਤਿੰਨੇ ਸੂਈਆਂ ਸਵਾਈਆਂ, ਤੇ ਉਹ ਮੱਝ ਗੱਭਣ ਪਹਿਲੇ ਨੰਬਰ ਵਾਲੀ।
ਹਾਂ ਲਓ ਜੀ, ਠੀਕ ਹੈ ਜੀ। ਸੋ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਝੋਟੀ ਤੁਹਾਨੂੰ ਦਿਖਾਈ ਹੈ, ਉਹ ਗੱਭਣਾ, ਬਾਕੀ ਆ ਤਿੰਨੇ ਮੱਝਾਂ ਸੂਈਆਂ ਨੇ ਤੇ
ਹਾਂਜੀ ਮੱਝ ਵੀਰ ਜੀ ਇਹ ਨਾ ਕੋਈ ਆਖੂਗਾ ਵੀ ਯਾਰ ਦੂਜੇ ਬੰਦੇ ਨੂੰ ਨੀਲੀ ਰਾਵੀ ਦੀ ਦੇਤੀ ਤੇ ਅਸੀਂ ਰਹਿ ਗਏ ਆ।
ਰਹਿ ਗਏ ਆ।
ਅੱਜ 4 ਵੱਜੀਆਂ, ਜਿਹੜੀ ਕੋਈ ਮਰਜ਼ੀ ਖਰੀਦੋ ਤੇ ਖਰੀਦੋ ਵੀ ਨੀਲੀ ਰਾਵੀ।
ਹਾਂ ਲਓ ਵੀ, ਸੋ ਦੋਸਤੋ ਗਾਹਕਾਂ ਦੀ ਪਸੰਦ ਨੂੰ ਵੇਖਦੇ ਹੋਏ ਸਾਰਾ ਮਾਲ ਜਿਹੜਾ ਅੱਜ ਨੀਲੀ ਰਾਵੀ ਦਾ। ਸੋ ਕੋਈ ਵੀਰ ਜਿਹੋ ਜਿਹਾ ਪਸ਼ੂ ਵੀ ਤੁਸੀਂ ਅੱਜ ਖਰੀਦੋਗੇ ਦੋਸਤੋ, ਉਹੋ ਜਿਹਾ ਮਿਲ ਜੂਗਾ। ਨੀਲੀ ਰਾਵੀ ਦੀਆਂ ਚਾਰ ਆ, ਜਿਹੜੀ ਮਰਜ਼ੀ ਕੋਈ ਸਿਲੈਕਟ ਕਰਕੇ ਵੀਰ ਕੋਈ ਸੌਦਾ ਕਰ ਸਕਦਾ। ਡਿਟੇਲ ਆਪਾਂ ਪਹਿਲੇ ਨੰਬਰ ਤੋਂ ਸ਼ੁਰੂਆਤ ਕਰਾਂਗੇ ਇਸ ਨੀਲੀ ਰਾਵੀ ਝੋਟੀ ਤੋਂ। ਝੋਟੀ ਇਹ ਵੀ ਕਾਫੀ ਖਬਰਦਾਰ ਆ, ਕਾਫੀ ਸੋਹਣੀ ਆ, ਬਿਊਟੀ ਵੇਖੋ ਤੁਸੀਂ, ਬਹੁਤ ਸੋਹਣੀ ਝੋਟੀ ਆ। ਤੇ ਗੁਰਲਾਲ, ਇਹ ਸੂਆ ਕਿੰਨਵਾਂ ਕੇ ਸੂੰਦੀ ਆ?
ਇਹ ਸੂਆ ਵੀਰ ਜੀ ਦੂਜੇ ਸੂਏ ਸੂਣ ਜਾ ਰਹੀ ਐ ਕੀ।
ਅੱਛਾ ਜੀ,
ਪਹਿਲਾਂ ਨੇ 12 ਲੀਟਰ ਦੁੱਧ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਵੀ ਚੁਆਇਆ ਹੈ।
ਪਹਿਲਣ ਨੇ।
ਹਾਂਜੀ, 8 ਫਰਵਰੀ ਨੂੰ ਦਿਨ ਪੂਰੇ ਹੁੰਦੇ ਇਹਦੇ।
ਠੀਕ ਆ, ਠੀਕ ਆ ਜੀ।
ਇੱਕ ਹੀ ਘਰੋਂ ਜੋੜੀ ਆਈ ਆਪਣੇ ਕੋਲ। ਉਹਨਾਂ ਕੋਲ ਹਾਂਜੀ, ਉਹਨਾਂ ਕੋਲ 4-5 ਮੱਝਾਂ ਸਾਰੀਆਂ ਨੀਲੀ ਰਾਵੀ ਦੀਆਂ ਹੀ ਆ, ਜਿਨ੍ਹਾਂ ਦਾ ਆਪਾਂ ਲਈਆਂ ਇਹ ਵੀਰ ਉਹਨਾਂ ਤੋਂ, ਘਰ ਦਾ ਹੀ ਮਾਲ ਉਹਨਾਂ ਦਾ।
ਇੱਕ ਇਹ ਤੇ ਇੱਕ ਆ ਦੂਜੇ ਨੰਬਰ ਵਾਲੀ। ਲਓ ਜੀ, ਠੀਕ ਹੈ ਜੀ। ਤੇ ਦਿਨ ਹਜੇ ਕਿੰਨੇ ਕੁ ਲੈਂਦੀ ਆ?
ਹਾਂਜੀ ਇਹਦੇ ਵੀਰ ਜੀ 8 ਫਰਵਰੀ ਨੂੰ ਦਿਨ ਪੂਰੇ ਹੁੰਦੇ ਆ। ਪਹਿਲਾਂ ਨੇ 12 ਕਿਲੋ ਦੁੱਧ ਉਹਦੇ ਚਵਾਇਆ।
ਅੱਛਾ ਜੀ, ਹਾਂ।
ਇੱਧਰ ਵੇਖ ਲਓ, ਪੂਰੀ ਮੱਝ ਲੇਵਾ ਤਿਆਰ ਕਰਕੇ ਸੂਗੀ, ਅਜੇ ਕੋਈ ਵਿਚਾਰ ਨਹੀਂ ਮੱਝ ਨੂੰ।
ਹੂੰ ਲਓ ਦੋਸਤੋ, ਦੂਜਾ ਸੂਆ ਇਹ ਝੋਟੀ ਸੂਣ ਜਾ ਰਹੀ ਆ ਤੇ ਪਹਿਲੇ ਸੂਏ ਦਾ ਤੁਹਾਨੂੰ ਦੁੱਧ ਦੱਸਤਾ ਵੀ ਇੰਨਾ ਕਿ ਚਵਾਇਆ, ਭਰਿਆ ਦੁੱਧ ਇਹਨੇ।
ਨਿਸ਼ਾਨੀ ਵੀ ਵੇਖੋ ਕੋਈ ਨਹੀਂ ਜੇ ਖੁੰਜੀ ਇਹਦੀ, ਪੂਰੀ ਰਾਜੀ ਜੇ।
ਤੇ ਚਾਰੇ ਪੈਰ ਧੋਤੇ ਆ। ਹਾਂ
ਥਣ ਲੇਵੇ ਦੀ ਵੇਖੋ ਬਹੁਤ ਸਾਫ ਜੇ,
ਹਾਂ, ਲੈ ਵੀ।
ਇੱਕੋ ਜਿਹਾ ਵਿਰਲ ਜੇ ਸਾਰੇ ਥਣਾਂ ਦਾ। ਅਜੇ ਸ਼ਾਇਦ ਆਉਣ ਡਿਆ ਝੋਟੀ ਦਾ, ਬਣੂ ਬਹੁਤ ਚੰਗੀ
ਹੂੰ ਹੂੰ ਲੈ ਵੀ ਗੁਰਲਾਲ ਬਾਈ, ਖੋਲ ਤੇ ਤੋੜ ਕੇ ਦਿਖਾ ਦਈਏ।
ਆ। ਖੋਲ ਕੇ ਤੋਰ ਕੇ ਖੋਨੇ ਵੀਰ ਜੀ ਆਪਾਂ।
ਸੋ ਝੋਟੀ ਚੰਗੀ ਆ ਦੋਸਤੋ, ਦੂਜਾ ਸੂਆ ਸੂਣੀ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ, ਚਾਰੇ ਪੈਰ ਧੋਤੇ ਆ। ਬਾਕੀ 8 ਫਰਵਰੀ ਨੂੰ ਦਿਨ ਪੂਰੇ ਆ, ਹਜੇ ਦਿਨ ਤੁਸੀਂ ਆਈਡੀਆ ਮੰਨ ਕੇ ਵੀ 6 ਦਿਨ ਹਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ। ਤੇ ਹਜੇ ਸੂਣ ਸਵਾਉਣ ਦਾ ਪਤਾ ਨਹੀਂ ਕਰਮ ਵਾਲੀ ਨੂੰ। ਥਣ ਚੱਡਾ ਤੁਸੀਂ ਵੇਖੋ, ਆ ਵਜਨ ਲੋਡ ਵੀ ਪੂਰਾ ਤੇ ਕੱਦ ਵੀ ਸੋਹਣਾ ਹੈਗਾ, ਠੀਕ ਆ ਜੀ।
ਵਜਨ ਵਟਾ ਵੀ ਪੂਰਾ ਵੇਖੋ, ਪੂਰੀ ਰਾਜੀ ਆ। ਭਾਵੇਂ ਜਵਾਕ ਫੜੀ ਫਿਰੇ ਵੀਰ ਜੀ, ਐਡੀਆਂ ਠੰਡੀਆਂ ਸੀਲ ਆ।
ਆ ਲਓ,
ਨੀਲੀ ਰਾਵੀ ਦੀ ਇਹੋ ਨਿਸ਼ਾਨੀ ਹੁੰਦੀ ਹੈ।
ਆ ਸਿੰਗਲ ਹੱਡੀ ਦੀ ਆ।
ਇਸ ਤਰ੍ਹਾਂ ਆਪਾਂ ਕੋਈ ਵੰਗਾ ਨਹੀਂ ਪਾਇਆ ਉੱਥੇ, ਇਸ ਤਰ੍ਹਾਂ ਹੱਥ ਫੇਰ ਕੇ ਬਹਿ ਗਏ ਤੇ ਪਲੀ ਆ।
ਹੂੰ ਹੂੰ ਲਓ ਵੀ ਕਰੋ ਚੈੱਕ।
ਵੇਖ ਲਓ,
ਠੀਕ ਆ, ਝੋਟੀ ਬਹੁਤ ਪਿਆਰੀ ਆ ਦੋਸਤੋ, ਠੀਕ ਆ। ਸਿਫਤ ਜਿੰਨੀ ਕਰ ਲਓ ਉਨੀ ਥੋੜੀ ਆ।
ਇਧਰ ਦੇਖੋ।
ਮੂੰਹ ਮਾਂ ਵੀ ਫੜਾਉਂਦੀ ਆ ਪੂਰੀ।
ਨਹੀਂ, ਇਸ ਤਰ੍ਹਾਂ ਪਸ਼ੂ ਕੋਈ ਮੂੰਹ ਹੀ ਨਹੀਂ ਫੜਾਉਂਦਾ। ਇਧਰ ਦੇਖੋ, ਠੰਡੀਆਂ ਤੇਰੀਆਂ।
ਹਾਂ, ਮੂੰਹ ਤਾਂ ਦੋਸਤੋ ਜਵਾਨ ਹੋ ਗਈ ਉਹ ਨਾ।
ਅਜੇ 6 ਦੰਦ ਆ ਵੀਰ ਜੀ, ਕੰਨੀਆਂ ਵਾਲੇ ਦੰਦ ਪੂਰੇ ਬਰਾਬਰ ਨਹੀਂ ਚੁੱਕੇ।
ਅੱਛਾ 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 ਅੱਛਾ, ਠੀਕ ਹੈ ਜੀ, ਠੀਕ ਆ।
ਹਾਂ ਹਾਂਜੀ,
ਲੈ ਵੀਰ ਤੋਰ ਲਾ। ਸੋ ਦੋਸਤੋ, ਘੱਟੋ ਘੱਟ ਇੱਕ ਹਫਤਾ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਇੱਕ ਹਫਤੇ 'ਚ ਪੂਰੀ ਤਿਆਰੀ ਹੋਊਗੀ ਕਰਮ ਵਾਲੀ ਦੀ।
HF ਗਾਂ ਨੂੰ ਤਿਆਰ ਹੋ ਕੇ ਸੂਗੀ ਮੱਝ ਵੀਰ ਜੀ।
ਹਾਂ
ਹੁਣ ਤੋਂ ਲੇਵਾ ਵਿਖਾ ਦਿਓ ਜਨਾਬ, ਮੱਝਾਂ ਤਿਆਰ ਹੋ ਕੇ ਸੂੰਦੀਆਂ, ਉਹਨਾਂ ਲੇਵਾ ਹੋਣੇ ਆ ਇਹਦੇ ਥੱਲੇ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਬਾਕੀ ਠੀਕ ਹੈ।
ਦੋ ਬੰਨੀ ਬਹਾਨੇ ਤੇ ਡੱਬ ਜੇ ਵੇਖੋ, ਬਿੰਦੀਆਂ ਵਾਲਾ ਚੱਡਾ ਜੇ।
ਹਾਂ ਲੈ, ਇੱਕ ਬੱਚਾ ਜਿਹਾ ਲੱਗਾ ਵੈਸੇ ਵਿਚਕਾਰ ਬਾਕੀ।
ਉਹ ਨਹੀਂ ਵੀਰ ਜੀ ਚੱਲਦਾ ਨਾ, ਹੱਥ 'ਚ ਹੀ ਆਉਂਦਾ। ਵਿਖਾ ਦਿਓ ਤਰ੍ਹਾਂ ਵੀਰਾਂ ਨੂੰ।
ਹੂੰ ਹੂੰ
ਆ ਵੇਖੋ ਤਰ੍ਹਾਂ, ਉਹ ਬਿਲਕੁਲ ਛੋਟਾ ਜਿਹਾ, ਉਹਦਾ ਕਿਸੇ ਥਾਂ ਨਾਲ ਕਨੈਕਟ ਨਹੀਂਗਾ।
ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਇਹ ਝੋਟੀ ਆ ਪਹਿਲੇ ਨੰਬਰ ਤੇ, ਦੂਜਾ ਸੂਆ ਸੂਣੀ ਤੇ ਕੀ ਮੁੱਲ ਕਰਦੇ ਆ ਇਹਦਾ ਜੀ?
ਪੂਛ ਵੀ ਵੀਰ ਜੀ ਸਾਰੀਆਂ ਦੀ ਇੱਧਰ ਵੇਖ ਲਓ, ਅੱਧ ਤੋਂ ਜ਼ਿਆਦੀਆਂ ਹੁੰਦੇ।
ਹਾਂ ਹਾਂ
ਨੀਲੀ ਰਾਵੀ ਦੀ ਚੱਟੀ ਹੋਵੇ ਜੋ ਪਿਓਰ ਚ ਗਿਣੀ ਜਾਂਦੀ ਹੈ।
ਹਾਂ ਆ ਵੇਖੋ ਜੀ, ਸਾਰੀਆਂ ਨਿਸ਼ਾਨੀਆਂ ਵੇਖ ਹੀ ਲੈਣੀਆਂ, ਸੱਜਣ ਸਾਰੇ ਆਪਣੇ ਖਿਡਾਰੀ ਆ।
ਇੱਧਰ ਵੇਖ ਲਓ। ਹਾਂਜੀ, ਨਹੀਂ ਵੀਰ ਜੀ, ਆਓ ਆਪਦੀ ਤਸੱਲੀ ਕਰਕੇ ਖੜੋ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਤੇ ਕੀ ਮੰਗ ਕਰਦੇ ਆ ਜੀ, ਕੀ ਡਿਮਾਂਡ ਇਹਦੀ?
ਮੰਗ ਵੀਰ ਜੀ ਇਹੋ ਜਿਹੀਆਂ ਝੋਟੀਆਂ ਦਾ ਜੇ ਬਾਹਰ ਦੇ ਹਿਸਾਬ ਨਾਲ ਚੱਲੀਏ, ਕੋਈ 1.25 ਲੱਖ ਵੀ ਕਰੀ ਜਾਂਦਾ, ਕੋਈ 1.20 ਵੀ ਕਰੀ ਜਾਂਦਾ।
ਹਾਂ ਹਾਂ,
ਇਹਦਾ ਅੱਜ ਦਾ ਮੁੱਲ ਜੇ ਲੱਖ ਰੁਪਈਆ।
ਅੱਛਾ
ਹਾਂ ਨਾ, ਜਿਹੜੀ ਆਪਾਂ ਅੱਜ ਝੋਟੀ ਦੇਣੀ, ਅੱਜ ਝੋਟੀ ਦਾਂਗੇ 92,000 ਦੀ, 8,000 ਰੁਪਈਆ ਸਿੱਧੀ ਲੱਖ 'ਚੋਂ ਛੋਟ ਕਰਾਂਗੇ।
ਅੱਛਾ ਜੀ, ਹਾਂ ਹਾਂ,
ਤੇ ਜੇ ਤੁਸੀਂ ਸਿਆਣੇ ਜੇ ਆਪਾਂ 8-10 ਦਿਨ ਸਾਂਭ ਕੇ ਵੇਚੀ ਤਿਆਰ ਕਰਕੇ, ਫਿਰ ਤੇ ਲੱਖੋਂ ਬਾਹਰ ਹੀ ਜਾਣੀ ਆ।
ਹੂੰ, ਠੀਕ ਆ।
ਹਾਂਜੀ,
ਲਓ ਵੀ, ਸੋ ਦੋਸਤੋ 92,000 ਦੀ ਅੱਜ, ਠੀਕ ਆ ਜੀ, ਡਿਮਾਂਡ ਲੱਖ 95 ਕੁਛ ਵੀ ਹੋਵੇ, 92,000 ਦੀ ਜਿਹੜੀ ਆ ਲੈਣ ਦੇਣਾ।
ਲੈਣ ਦੇਣੇ ਆ। ਤੇ ਜੇ ਕੋਈ ਵੀਰ ਭਰਾ ਆਉਂਦਾ ਹੈ, ਆਪਦੀ ਚੈੱਕ ਕਰਕੇ ਥਣਾਂ ਦੀ ਤਸੱਲੀ ਕਰਕੇ ਖੜੋ।
ਆ
ਤੇ ਜੇ ਕੋਈ ਆਨਲਾਈਨ ਮੰਗਾਉਂਦਾ, ਕੋਈ ਵੀਰ ਭਰਾ ਦੂਰ ਬੈਠਾ ਨਹੀਂ ਆ ਸਕਦਾ, ਉਹ ਆਪਦੀ ਆਪਾਂ ਇੱਥੋਂ ਮੱਝ ਆਨਲਾਈਨ ਲੱਦ ਕੇ ਭੇਜ ਦਾਂਗੇ।
ਬਿਲਕੁਲ ਆ, ਹੂੰ,
ਆਪਦੀ ਲਾਹ ਕੇ ਤਿੱਪ ਕੇ ਤਸੱਲੀ ਕਰ ਲੈ ਥਣਾਂ ਦੀ, ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਹੱਥੀਂ ਤਿੱਪੀ ਆ।
ਠੀਕ ਹੈ ਜੀ, ਠੀਕ ਆ ਠੀਕ ਆ
ਤੇ 2 ਦਿਨਾਂ ਦੀ ਜਿਹੜਾ ਕੋਈ ਗੱਭਣ ਪਸ਼ੂ, ਉਹਦੀ ਪਿੱਛੇ ਦੀ ਗਰੰਟੀ ਹੋਊ ਆਪਣੀ।
ਠੀਕ ਆ ਬਈ, ਠੀਕ ਆ ਠੀਕ ਆ।
ਹਾਂਜੀ, ਜੇ 2 ਦਿਨਾਂ 'ਚ ਮੱਝ ਭਾਰ ਪਾ ਜੇ, ਕੋਈ ਪਿੱਛਾ ਮਾਰ ਜੇ, ਉਹ ਚੀਜ਼ ਦੀ ਆਪਣੀ ਗਰੰਟੀ ਹੋਊ।
ਚਲੋ ਅੱਗੇ ਆ ਜਾਓ ਜੀ। ਹਾਂਜੀ ਹਾਂਜੀ, ਹਾਂ ਹਾਂ
ਅਗਲਾ ਵੀਡੀਓ ਬਣਾ ਕੇ ਆਪਾਂ ਨੂੰ ਪਾ ਦੇਵੇ, ਉਦੋਂ ਮਗਰੋਂ ਕੋਈ ਗਰੰਟੀ ਨਹੀਂ, ਕੋਈ ਵੰਡ ਪਾ ਦੇ ਕੋਈ ਜ਼ਿਆਦਾ ਤੇ ਮੁੜ ਕੇ ਆਪਾਂ ਨੂੰ ਆਖੇ।
ਹਾਂ ਨਹੀਂ, ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ ਜੀ, ਆਨਲਾਈਨ ਸੌਦਾ।
ਹਾਂਜੀ, ਨਹੀਂ ਵੀਰ ਜੀ, ਆਪਣੇ ਕੋਲ ਪਰਸੋਂ ਦੀਆਂ ਆਈਆਂ ਕਰਮਾਂ ਵਾਲੀਆਂ, ਕੋਈ ਚੱਕਰ ਹੀ ਨਹੀਂ ਇਹੋ ਜਿਹਾ, ਜੇ ਹੋਵੇ ਤੇ ਫਿਰ ਅਗਲੇ ਨੂੰ ਦੱਸ ਦੇਵੇ।
ਹਾਂ ਹਾਂ, ਬਿਲਕੁਲ ਬਿਲਕੁਲ। ਆਹ ਦੂਜੇ ਨੰਬਰ ਤੇ ਆ ਜਿਹੜੀ ਮੱਝ, ਇਹਦੀ ਕੀ ਡਿਟੇਲ ਆ ਜੀ?
ਹਾਂਜੀ, ਆਹ ਵੇਖ ਲਓ। ਇਹ ਵੀਰ ਜੀ ਦੂਜੇ ਸੂਏ ਝੋਟੀ ਸੂਈ ਜੇ, ਫੁੱਲ ਵੱਡੇ ਕੱਦ ਵਜਨ ਦੀ, ਪਰਸੋਂ ਦੀ ਸੂਈ ਜੇ।
ਅੱਛਾ ਜੀ,
ਆਹ ਬੱਚਾ ਜੇ ਇਹਦੇ ਮਗਰ ਕੱਟਾ ਜੇ ਨੀਲੀ ਰਾਵੀ ਦਾ ਹੀ,
ਠੀਕ ਹੈ। ਇਹ ਪਰਸੋਂ ਦੀ ਸੂਈ ਆ?
ਪਰਸੋਂ ਸ਼ਾਮ ਦੀ ਸੂਈ ਜੇ।
ਸੂਆ ਤੀਜਾ ਕਿ ਦੂਜਾ?
ਸੂਆ ਦੂਜਾ ਵੀਰ ਜੀ ਇਹਦਾ ਵੀ, ਓਰੀਜਨਲ ਦੂਜਾ ਸੂਆ, ਕੱਦ ਵਜਨ ਪੂਰਾ ਵੱਡਾ ਜੀ ਇਹਦਾ।
ਅੱਛਾ ਜੀ। ਲਓ ਵੀ ਦੋਸਤੋ, ਕੱਦ ਕਾਠ ਵੱਡਾ ਇਹਦਾ, ਠੀਕ ਹੈ, ਝੋਟੀ ਦਾ ਵੱਡੇ ਕੱਦ ਦੇ ਵਿੱਚ ਆ, 3 ਦਿਨਾਂ ਦੀ ਸੂਈ ਆ, ਮਗਰ ਕਟਾ।
ਇਹ ਵੀਰ ਜੀ ਸਾਰੀਆਂ ਮੱਝਾਂ ਦਾ ਕੱਦ ਵਜਨ ਵੱਡਾ ਦਾ।
ਤੇ ਨਹੀਂ, ਸਾਰਿਆਂ ਨਾਲੋਂ ਵੱਡੀ ਹੈ ਜੀ, ਗਿੱਠ ਉੱਚੀ ਹੈ ਸਾਰਿਆਂ ਨਾਲੋਂ।
ਹਾਂ, ਪੂਰੀ ਰਾਜੀ ਆ।
ਕੀ ਬੌਲਾ ਥੱਲੇ ਤੇ ਹੁਣ?
ਹੁਣ ਵੀਰ ਜੀ ਇਸ ਵੇਲੇ 10 ਲੀਟਰ ਦੁੱਧ ਤਿਆਰ ਆ।
ਠੀਕ ਹੈ।
ਦੁੱਧ ਇਹਨੇ ਵੀ ਪਹਿਲਾਂ ਨੇ ਉਹਦੇ 12 ਲੀਟਰ ਕੱਢਿਆ, ਹੁਣ ਅੱਜ ਤੀਜੇ ਦਿਨ ਦੀ ਸੂਈ ਥੱਲੇ 10 ਕਿਲੋ ਦੁੱਧ ਤਿਆਰ, ਜਿਸ ਤਰ੍ਹਾਂ ਕੋਈ ਵੀਰ ਭਰਾ ਮਰਜ਼ੀ ਜਾਵੇ।
ਹੂੰ ਹੂੰ ਠੀਕ ਹੈ ਜੀ।
ਚਵਾਈ ਚੁਈ ਬਹੁਤ ਵਧੀਆ ਲੱਗੀ, ਪੋਲੀ ਧਾਰ ਆ।
ਲਓ ਜੀ, ਸੋ 3 ਕੁ ਦਿਨਾਂ ਦੀ ਸੂਈ ਹੈ, 10 ਲੀਟਰ ਜਿਹੜਾ ਦੋਸਤੋ ਹੁਣ ਕੋਈ ਵੀਰ ਦੁੱਧ ਸਮਝ ਸਕਦਾ, 10 ਕੁ ਲੀਟਰ ਦੁੱਧ ਤੇ ਆ ਗਈ ਹੈ, ਠੀਕ ਆ।
ਆਖੇ ਦੀ ਬਿੱਲੀ ਮਣਕੀ ਜੇ ਵਿਖਾ ਦਿਓ।
ਤੇ ਅੱਖਾਂ ਉੱਖਾਂ ਬਿੱਲੀਆਂ ਨੇ, ਬਿਲਕੁਲ ਨੀਲੀ ਦੀ ਆ। ਚਾਰੇ ਪੈਰ ਧੋਤੇ, ਅਗਲੇ ਪੈਰ ਵੀ ਧੋਤੇ ਆ, ਮਗਰਲੇ ਵੀ ਪੈਰ ਧੋਤੇ ਆ ਦੋਸਤੋ, ਵੇਖ ਸਕਦੇ ਹੋ ਤੁਸੀਂ, ਠੀਕ ਆ। ਤੇ ਹਾਫ ਪੂਛ ਵੀ ਵਾਈਟ ਆ। ਬਾਕੀ ਥਣ ਲੇਵਾ ਬਿਲਕੁਲ ਪੱਧਰ ਵਿਖਾਲਾ, ਠੀਕ ਆ। ਥਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਆ, ਨੋਕ ਵਾਲਾ।
ਚਵਾਈ ਵੀਰ ਜੀ ਬਹੁਤ ਜ਼ਿਆਦਾ ਪੋਲੀ ਆ, ਠੰਡੀ ਧੀਰੀ, ਕੋਈ ਚੱਕਰ ਨਹੀਂ।
ਹਾਂ।
ਫਿਰ ਵੇਖੋ ਅਜੇ ਸਮਾਂ ਵੀਰ ਜੀ 1:30 ਦਾ ਆਇਆ, ਆਪਣੀ 6 ਵਜੇ ਦੀ ਸਵੇਰ ਦੀ ਚਵਾਈ ਆ।
ਹੂੰ ਹੂੰ
ਇਹ ਨੀ ਵੀ ਮੰਨ ਲਓ ਅੱਜ ਆਪਾਂ ਵੀਡੀਓ ਪਾਉਣੀ ਇਹਨਾਂ ਨੂੰ ਡੱਕ ਛੱਡ ਗਏ ਜਾਂ 4 ਵਜੇ 3 ਵਜੇ ਚੋਦ ਗਏ, ਇਹੋ ਜਿਹਾ ਵੀ ਕੰਮ ਕੋਈ ਨਹੀਂ ਹੈਗਾ ਆਪਣੇ ਕੋਲ।
ਹੂੰ ਹੂੰ ਸੁਬਾਹ ਕਿੰਨੇ ਤੋਂ ਕਿੰਨੇ ਵਜੇ ਚਵਾਈ ਕਰਦੇ?
6 ਵਜੇ ਵੀਰ ਜੀ ਚਵਾਈ ਸਵੇਰੇ ਆਪਣੀ, 6 ਤੋਂ ਸ਼ਾਮ।
6 ਤੋਂ 6 ਕਰਦੇ ਪਏ, ਠੀਕ ਆ ਜੀ।
ਹਾਂਜੀ,
6 ਤੋਂ 6 ਚਵਾਈ ਆ। ਬਾਕੀ ਕੱਟਾ ਜਿਹੜਾ ਤੁਸੀਂ ਇਹ ਨਾਲ ਵੇਖ ਲਓ, ਆਹ ਵੇਖ ਸਕਦੇ ਹੋ ਜੀ।
ਅਜੇ ਵੀਰ ਜੀ ਸਵੇਰ ਦੀ ਚਵਾਈ ਦੇ ਹਿਸਾਬ ਨਾਲ 4 ਤੋਂ 5 ਘੰਟੇ ਪਏ ਆ।
ਹਾਂ।
ਅਜੇ ਵੇਖੋ ਕਦੋਂ ਕਿੱਥੇ ਸ਼ਾਮ ਨੂੰ ਝੋਟੀ ਆਉਂਦੀ ਹੈ।
ਹੂੰ
ਆਹ ਹੁਣ ਤੋਂ ਖਾ ਦੋ ਥਾਂ ਲੇਵਾ ਦਾ।
ਹੂੰ ਠੀਕ ਹੈ ਜੀ। ਬਾਕੀ ਚਵਾ ਪਸਮਾ ਚੰਗਾ ਅਗਲੇ ਥਣਾਂ ਦਾ, ਪਿਛਲੇ ਦਾ ਬਰਾਬਰ ਹੈ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ,
ਜਵਾਬ ਸਮਾ ਵੀਰ ਜੀ ਇੱਕ ਨੰਬਰ ਆ, ਗਾੜ ਪਛਾੜ ਬਿਲਕੁਲ ਬਰਾਬਰ ਆ ਜੀ, ਗਾੜ ਪਛਾੜ ਬਿਲਕੁਲ ਬਰਾਬਰ ਆ।
ਠੀਕ ਆ।
ਹਾਂਜੀ, ਮੰਗ ਵੀਰ ਜੀ ਇਹਦਾ ਵੀ ਭਾਵੇਂ ਲੱਖ ਕਰ ਲਈਏ, ਇੱਕ ਪੰਜ ਕਰ ਲਈਏ, ਵੀ 92 ਦੀ ਦੇ ਦਾਂਗੇ।
ਤੇ ਕੀ ਮੰਗ ਕਰਦੇ ਆਂ ਦੀ? 92 ਦੀ।
ਹਾਂ, ਕੱਦ ਵਜਨ ਵਿਖਾ ਦਿਓ ਇਹਦਾ, ਇੱਕ ਨਹੀਂ ਹੈ ਪੂਰੀ ਵੱਡੀ ਮੈਂ ਜੀ,
ਲਓ ਦੋਸਤੋ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਜ਼ਿਕਰ ਆਪਾਂ ਕਰੀ ਜਾਂਦੇ ਪਏ ਆ ਦੁਬਾਰਾ, ਕਿਉਂਕਿ ਵੀਰ ਇੱਕ ਵਾਰੀ ਤੁਸੀਂ ਨਾ ਪੂਰੀ ਰੂਟੀਨ ਦੇ ਵਿੱਚ ਵੀਡੀਓ ਵੇਖਿਆ ਕਰੋ, ਵਾਰ-ਵਾਰ ਜ਼ਿਕਰ ਨਾ ਕਰਨਾ ਪਵੇ ਗੱਲਬਾਤ ਦਾ ਫੇਰ ਦੁਬਾਰਾ ਉਸੇ ਦਾ, ਠੀਕ ਹੈ ਜੀ। ਕੱਦ ਕਾਠ ਵੱਡਾ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਵੱਡੀ ਮੱਝ ਆ, ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ। 92,000 ਦੀ ਇਹ ਵੀ।
ਇਹ ਵੀ 92 ਦੀ ਦੇ ਦਾਂਗੇ।
ਲਓ ਜੀ, ਇਹ ਵੀ 92,000 ਦੀ, ਠੀਕ ਆ।
ਮੱਝਾਂ ਤੇ ਹੈਗੀਆਂ ਲੱਖ ਤੋਂ ਬਾਹਰ ਮੰਗਣ ਵਾਲੀਆਂ, ਪਰ ਆਪਾਂ ਬਾਹਰ ਨਹੀਂ ਜਾਣਾ, ਜੇ ਆਪਾਂ ਨੂੰ ਜਾਇਜ਼ ਬਣੀਆਂ ਨਾ ਆਪਾਂ ਵੀ ਜਾਇਜ਼ ਹੀ ਦੇ ਦੇਣੀਆਂ।
ਹਾਂ, ਚਲੋ ਠੀਕ ਆ ਜੀ।
ਹਾਂਜੀ,
ਅੱਗੇ ਆ ਗਈ ਗੁਰਲਾਲ ਸਿੰਘ ਜਿਹੜੀ ਆ ਤੀਜੇ ਨੰਬਰ ਤੇ।
ਇਹ ਵੀ ਪਿਓਰ ਨੀਲੀ ਰਾਵੀ ਜੀ, ਤੇ ਜੇ ਸੂਏ ਸੂਈ ਜੇ ਮੱਝ ਇਹਨੂੰ ਸੂਈ ਨੂੰ ਅੱਜ 40 ਤੋਂ 45 ਦਿਨ ਹੋ ਗਏ ਜੇ।
ਅੱਛਾ, ਤੀਜਾ ਸੂਆ।
ਆਪਾਂ ਤੁਹਾਡੇ ਚੈਨਲ ਤੇ ਇਹਦੀ ਵੀਡੀਓ ਪਾਈ ਸੀ।
ਅੱਛਾ ਜੀ।
ਇਹ ਮੱਝ ਆਪਾਂ ਵੇਚੀ 75,000 ਦੀ।
ਹੂੰ ਹੂੰ ਹੂੰ
ਉਹਨਾਂ ਵੀਰ ਨਾਲ ਨੇ ਆਉਣਾ ਮੱਝ ਲੈਣ ਤੇ ਇਹਦਾ ਮਰ ਗਿਆ ਠੰਡ ਦੇ ਕਾਰਨ ਕੱਟਾ।
ਆਪਾਂ ਨੀ ਮੱਝ ਘੱਲੀ, ਆਪਣੇ ਕੋਲ ਹੀ ਮੱਝ ਇੱਕ ਘਰੇ ਤੇ ਉਹ ਹੋ ਗਈ ਖਰਾਬ ਥੋੜੀ ਜਿਹੀ, ਉਹ ਦਿੱਤੀ ਆਪਾਂ ਵੇਚ ਤੇ ਇਹ ਰੱਖ ਲਈ ਘਰੇ ਮੁੜ ਕੇ।
ਠੀਕ ਆ।
ਹੁਣ ਇਹਦੀ ਅੱਜ ਆਪਣੀ ਸਲਾਹ ਬਣੀ ਆ ਵੀ ਸੇਲ ਕਰ ਦਈਏ।
45 ਦਿਨ ਹੋ ਗਏ ਆ।
ਹਾਂਜੀ, 40 42 ਦਿਨ ਹੋਏ, ਤੁਸੀਂ 45 ਮੰਨੋ।
ਬੱਚਾ ਨਹੀਂ ਹੈਗਾ ਨਾ ਇਹਦਾ?
ਹਾਂ, ਇਹਦੀ ਵੀਡੀਓ ਹੈਗੀ ਬੱਚੇ ਦੀ ਉਤਰਾ ਆਪਣੇ ਕੋਲ।
ਅੱਛਾ ਜੀ।
ਸਾਰੀ ਕਿਸੇ ਵੀਰ ਭਰਾ ਨੂੰ ਕੋਈ ਵੀ ਡਿਟੇਲ ਚਾਹੀਦੀ ਹੋਵੇ ਇਹਦੀ ਦੇ ਦਾਂਗੇ ਆਪਾਂ।
ਠੀਕ ਆ, ਠੀਕ। ਹੁਣ ਦੁੱਧ ਕਿੰਨਾ?
ਹੁਣ ਇਹ ਥੱਲੇ 9 ਕਿਲੋ ਤੋਂ ਤਿਆਰ ਦੋ ਟਾਈਮਾਂ ਦਾ, ਜਿਸ ਤਰ੍ਹਾਂ ਕੋਈ ਵੀਰ ਭਰਾ ਮਰਜ਼ੀ ਤਸੱਲੀ ਕਰੇ।
9 ਕਿਲੋ। ਠੀਕ ਆ ਜੀ। ਲਓ ਦੋਸਤੋ, ਕੋਈ 40 ਕੁ ਦਿਨ ਪਹਿਲਾਂ ਵੀਡੀਓ ਵੀ ਪਾਈ ਸੀ, ਉਹਦੇ ਵਿੱਚ ਪਾਈ ਸੀ ਇਹ ਮੱਝ, ਬੱਚਾ ਉਸ ਵੀਡੀਓ ਦੇ ਵਿੱਚ ਨਾਲ ਸੀ ਇਹਦੇ, ਤੇ ਫਿਲਹਾਲ ਘਰੇ ਟਿਕਾ ਲਈ ਸੀ ਵੀਰ ਨੇ।
ਹਾਂਜੀ,
ਫਿਲਹਾਲ ਫਿਰ ਇੱਕ ਵਾਰੀ ਹੁਣ ਬਿਨ ਬੱਚੇ ਤੋਂ ਆ, ਇੱਕ ਵਾਰੀ ਫਿਰ ਸੇਲ ਕਰਨ ਦਾ ਇਰਾਦਾ ਬਣ ਗਿਆ ਸੀ ਵੀ ਸੇਲ ਕਰ ਦਿੰਦੇ ਆ। 9 ਕਿਲੋ ਦੁੱਧ ਤੇ ਬਾਕੀ ਬਿੱਲੀ ਮਣਕੀ ਅੱਖ ਆ, ਮੱਥਾ ਬੱਲਾ, ਚਾਰੇ ਪੈਰ ਚਾਰੇ ਖੁਰ ਧੋਤੇ, ਉੱਪਰ ਤੱਕ ਪੂਛ ਵਾਈਟ ਆ, ਬਿਲਕੁਲ ਪਤਲੀ ਚਮੜੀ ਦੇ ਵਿੱਚ। ਠੀਕ ਆ, ਤੇ 9 ਕਿਲੋ ਦੁੱਧ ਤੇ ਬਾਕੀ ਆ ਤੁਸੀਂ ਵੇਖ ਸਕਦੇ ਜੇ।
ਇੱਥੇ ਵੀਰ ਜੀ ਖੁਰਲੀ ਤੇ ਵੱਜੀ ਆ, ਮੁੱਠ ਕੇ ਚੋਕਰ ਪਾਓ, ਥੱਲੇ ਬਹਿ ਜਾਓ ਮੱਝ ਦੇ, ਉਸੇ ਵੇਲੇ ਬੱਚੇ ਵਾਲੀ ਨੂੰ ਪਹਿਲਾਂ ਪਸਮੂਗੀ।
ਆ। ਅੱਛਾ ਜੀ, ਠੀਕ ਆ।
9 ਕਿਲੋ ਦੁੱਧ ਤਿਆਰ ਹੈ, ਆਪਣੇ ਘਰ ਕੋਈ 2 ਟਾਈਮ ਚੋਲੇ, 3 ਟਾਈਮ ਚੋਲੇ, ਬਗਾਨੀ ਥਾਂ ਤੇ ਦਿਹਾੜੀ ਡੰਗ ਜਾ ਕੇ ਖਰਾਬ ਕਰੇ, ਇਸ ਚੀਜ਼ ਦਾ ਕੋਈ ਵੀਰ ਭਰਾ ਲਾਮਾ ਨਾ ਦੇਵੇ।
ਹਾਂ ਹਾਂ,
ਜੇ ਦੁੱਧ ਵੱਲੋਂ ਕੋਈ ਕਮੀ ਹੋਊ ਤਾਂ ਫੇਰ ਆਪਾਂ ਬੈਠੇ ਇੱਥੇ।
ਠੀਕ ਆ। ਧਾਰਾਂ ਬਰਾਬਰ ਅਗਲੇ ਪਿਛਲੇ ਥਣਾਂ ਦੀਆਂ, ਇੱਕ ਸਾਈਡ ਭੰਨਦੀ ਨਾ ਇਹ।
ਹਾਂਜੀ, ਧਾਰਾਂ ਵੀਰ ਜੀ ਚਵਾਈ ਇੱਕ ਨੰਬਰ ਆ। ਸਾਈਡ ਇੱਕ ਬੰਨੇ ਰੱਖਦੀ ਆ, ਪਰ ਜਿਹੜੇ ਬੰਨੇ ਸਾਈਡ ਰੱਖਦੀ ਉਸ ਬੰਨੇ ਧਾਰਾਂ ਪੰਜ ਚਾਰ ਵੱਧ ਹੋਣਗੀਆਂ, ਘੱਟ ਨਹੀਂ ਨਿਕਲਦੀਆਂ।
ਅੱਛਾ, ਲਓ ਵੀ ਦੋਸਤੋ, ਠੀਕ ਆ, ਆਹ ਕਰੋ ਚੈੱਕ।
ਹਾਂਜੀ
ਤੇ 40 ਕੁ ਦਿਨਾਂ ਦੀ ਸੂਈ ਆ, ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਹੀ ਚੁੱਕੀ ਆ। ਬਿਨ ਬੱਚੇ ਤੋਂ ਆ, ਇਸੇ ਤਰ੍ਹਾਂ ਪਹਾੜਾ ਵੰਡਾ ਦੋਸਤੋ ਪਾ ਕੇ ਤੇ ਉਸ ਵੇਲੇ ਪਸਮਾ ਲਾ ਆਉਂਦੀ ਆ ਕਰਮਾਂ ਵਾਲੀ।
ਹਾਂਜੀ,
ਤੇ ਬਾਕੀ ਚਵਾ ਦੀ ਵੀ ਪੂਰੀ ਤਸੱਲੀ ਆ। ਤੇ ਬੇਸ਼ੱਕ ਇੱਕ ਬੰਨੇ ਸਾਈਡ ਹੈਗੀ ਆ, ਪਰ ਇਧਰਲੇ ਪਾਸੇ ਵੀਰਾਂ ਦਾ ਵੀ ਧਾਰਾਂ ਦੋ ਚਾਰ ਵੱਧ ਹੀ ਨਿਕਲ ਲੱਗੀਆਂ, ਘੱਟ ਨਹੀਂ ਨਿਕਲਦੀਆਂ।
ਘੱਟ ਨਹੀਂ ਨਿਕਲਦੀਆਂ।
ਠੀਕ ਆ, ਤੇ 9 ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ ਵੀਰ ਜੀ, 9 ਕਿਲੋ ਦੋ ਟਾਈਮਾਂ ਦਾ।
ਠੀਕ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਬਾਕੀ ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਵੀ ਮੱਝ ਆ ਜਾਂਦੀ ਆ। ਤੇ ਇਹਦੀ ਗਰਲਾਲ ਕੀ ਮੰਗ ਕਰਦੇ ਆ ਵੀਰ?
ਮੰਗ ਵੀਰ ਜੀ ਉਦੋਂ ਦੀ ਇਹਦੀ ਆਪਾਂ ਕੀਤੀ 75,000 ਤੇ 72,000 ਦਾ ਮੱਝ ਦਾ ਆਪਣਾ ਸੌਦਾ ਵੀ ਹੋਇਆ ਸੀ।
ਆ ਆ
ਉਹ ਚਲੋ ਫਲ ਮਰ ਗਿਆ ਉਹਦੇ ਕਾਰਨ, ਹੁਣ ਪੈਸੇ ਤਾਂ ਤੁਹਾਨੂੰ ਪਤਾ ਘਟਣੇ ਹੀ ਆ।
ਬਸ ਬਸ ਜੀ,
ਹਾਂਜੀ, ਹੁਣ ਇਹਦੀ ਅੱਜ ਦੀ ਡਿਮਾਂਡ ਹੈਗੀ ਜੇ 65,000 ਰੁਪਈਆ।
65।
ਹਾਂਜੀ, ਤੇ ਜਿਹੜੀ ਜੈਸ ਨੂੰ ਆਪਾਂ 62,000 ਰੁਪਈਏ ਦੀ ਮੱਝ ਦੇ ਦਾਂਗੇ।
ਲੈ ਠੀਕ ਹੈ ਜੀ। ਲਓ ਜੀ, 62,000 ਹਾਂ ਨਾ, 65,000 ਡਿਮਾਂਡ ਆ ਦੋਸਤੋ। ਕੋਈ ਵੀਰ ਮੁੱਲ ਕਰਾਉਂਦਾ 65,000 ਆ, ਤੇ ਲੈ ਦੇ ਦੀ ਗੱਲ ਕਰ ਲਈਏ ਤੇ 62,000 ਦੇ ਵਿੱਚ ਤੁਹਾਨੂੰ ਮਿਲ ਜੂਗੀ। ਠੀਕ ਆ, ਸੋ ਮੱਝ ਜਿੰਨੀ ਵੀ ਆ ਭਾਰੀ ਆ, ਵਜਨ ਬਟਾ ਪੂਰਾ। ਤੇ ਬਾਕੀ ਧਾਰਾਂ ਧੂਰਾਂ ਕੋਈ ਵੀਰ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਏ, ਆਨਲਾਈਨ ਮੰਗਾਉਂਦੇ ਹੋ ਤਾਂ ਵੀ ਤੁਸੀਂ ਵੀਡੀਓ ਕਾਲ ਤੇ ਤਸੱਲੀ ਕਰ ਲਿਓ, ਕਿਉਂਕਿ ਜਰੀਏ ਹਰ ਇੱਕ ਕੋਲ ਹੈਗਾ, ਜਿੱਦਾਂ ਮਰਜ਼ੀ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਉਵੇਂ ਤੁਸੀਂ ਤਸੱਲੀ ਕਰੋ। ਅੱਗੇ ਗਰਲਾਲ ਵੀਰੇ ਆ ਗਈ ਆਪਣੇ ਕੋਲ ਜਿਹੜੀ ਚੌਥੇ ਨੰਬਰ ਤੇ।
ਇਹ ਵੀਰ ਜੀ ਤੀਜੇ ਸੂਏ ਮੱਝ ਸੂਈ ਜੇ,
ਅੱਛਾ ਜੀ,
ਇਹਨੂੰ ਸੂਈ ਨੂੰ ਅੱਜ 35 ਤੋਂ 40 ਦਿਨ ਹੋ ਗਏ ਆ। ਕੱਟੀ ਜੇ ਇਹਦੇ ਮਗਰ।
35 40 ਦਿਨਾਂ ਦੀ ਸੂਈ।
ਹਾਂਜੀ, ਕੱਟੀ ਵੇਖੋ ਇਹਦੇ ਮਗਰ ਪਿਓਰ ਨੀਲੀ ਰਾਵੀ ਦੀ ਜੇ।
ਠੀਕ ਹੈ ਜੀ। ਲਓ ਜੀ, ਮਗਰ ਕੱਟੀ ਵੀ ਜਿਹੜੀ ਦੋਸਤੋ ਨੀਲੀ ਰਾਵੀ ਦੀ ਮਗਰ ਕੱਟੀ ਆ।
ਇਧਰ ਦੇਖੋ,
ਆਹ ਵੇਖੋ ਜੀ, ਅੱਖ ਉੱਖ ਬਿੱਲੀ ਮਣਕੀ, ਆਹ ਲੈ, ਚਾਰੇ ਖੁਰ ਧੋਤੇ, ਚਾਰੇ ਪੈਰ ਧੋਤੇ, ਅੱਖ ਬਿੱਲੀ ਮਣਕੀ ਆ, ਬੱਗੀ ਨਾਸ।
ਪੂਰੀ ਪਿੱਠ ਪੂਰੇ ਦੀ ਚੌੜੀ ਰਾਜੀ ਹੁਣ ਤੋਂ ਹੀ।
ਠੀਕ ਆ। ਤੇ ਕੱਟੀ ਇਹ ਵੀ ਚੰਗੀ ਆ, ਬਹੁਤ ਵੀਰ ਲਾਈਕ ਕਰਦੇ ਆ ਵੀ ਕੱਟੀ ਮਿਲ ਜੇ ਨਾਲ, ਤੇ ਕੱਟੀ ਜਿਹੜੀ ਦੋਸਤੋ ਨਾਲ ਤੁਹਾਨੂੰ ਮਿਲੂਗੀ। ਮੱਝ ਤੀਜਾ ਸੂਆ ਸੂਈ ਆ, ਕੋਈ 40 ਕੁ ਦਿਨਾਂ ਦੀ,
ਹਾਂਜੀ, 35 ਤੋਂ 40 ਦਿਨ ਹੋ ਗਏ ਅੱਜ ਸੂਈ ਨੂੰ।
ਤੇ ਦੁੱਧ 9 ਕਿਲੋ।
9 ਕਿਲੋ ਦੁੱਧ ਤਿਆਰ ਵੀਰ ਜੀ ਥੱਲੇ। ਹਾਂਜੀ,
ਠੀਕ ਹੈ ਵੀਰ, ਲਿਆ ਗਰਲਾਲੇ ਵੀ ਖੋਲ ਕੇ ਦਿਖਾ ਦਈਏ। ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ, ਬਾਕੀ ਵੇਲ ਬੂਲ ਦੋਸਤੋ ਬਹੁਤ ਆ। ਵੇਲ ਤੁਸੀਂ ਵੇਖੋ, ਲੰਬਾਈ ਬਹੁਤ ਜ਼ਿਆਦੀ ਹੈ ਮੱਝ ਦੀ। ਬਾਕੀ ਮਿਲਦੀ ਦੋਵੇਂ ਟਾਈਮ ਬੱਚੇ ਦੇ ਨਾ।
ਪਿਓਰ ਨੀਲੀ ਜਾਂ ਜਾਂਦੀ ਵੀ ਦੋਵੇਂ ਟਾਈਮ ਵੀਰ ਜੀ ਕੱਟੀ ਤੇ ਮਿਲਦੀ ਆ।
ਲਓ ਵੀ, ਦੋਵੇਂ ਟਾਈਮ ਕੱਟੀ ਤੇ ਕੱਟੀ ਨਾਲ ਜਿਹੜੀ ਦੋਸਤੋ ਮਿਲ ਜੂਗੀ ਤੁਹਾਨੂੰ। ਬਾਕੀ ਕੱਟੀ ਦੇ ਵੀ ਚਾਰੇ ਪੈਰ ਧੋਤੇ ਆ ਮਾਂ ਦੇ ਵਾਂਗੂ।
ਜੇ ਕੋਈ ਵੀਰ ਭਰਾ ਇੱਥੇ ਆ ਕੇ ਤਸੱਲੀ ਕਰੇ ਤੇ 9 ਹੀ ਚਵਾਵਾਂਗੇ, ਜੇ ਕਿਸੇ ਆਨਲਾਈਨ ਮੰਗਾਉਣੀ ਫਿਰ 8 ਕਿਲੋ ਤੇ ਭੇਜਾਂਗੇ।
ਹਾਂ, ਠੀਕ ਹੈ ਜੀ।
ਹਾਂਜੀ,
ਬਾਕੀ ਬਖਾਲਾ ਬਖੂਲਾ ਜਿਹੜਾ ਦੋਸਤੋ ਪੱਧਰ ਆ, ਲੇਵਾ ਸਾਰ ਤੇ ਸੂਹ ਤੇ ਨਿਸ਼ਾਨ, ਚਾਰੇ ਪੈਰ ਧੋਤੇ, ਪੂਛ ਉੱਪਰ ਤੱਕ ਵਾਈਟ, ਮੂੰਹ ਮੱਥਾ ਤੁਸੀਂ ਆ ਦੇਖ ਹੀ ਲਿਆ। ਤੇ 9 ਕਿਲੋ ਦੁੱਧ ਜਿਹੜਾ ਦੋਸਤੋ ਹੁਣ ਇਸ ਮੱਝ ਦੇ ਥੱਲੇ ਹਾਜ਼ਰ ਆ। 35 ਕੋਈ 40 ਦਿਨਾਂ, 35 ਦਿਨਾਂ ਦੀ ਕੋਈ ਮੰਨ ਕੇ ਵੀਰ ਖਰੀਦ ਸਕਦਾ। ਠੀਕ ਆ। ਸੋ ਬਾਕੀ ਵੇਲ ਬੂਲ ਬਹੁਤ ਸੋਹਣੀ ਆ, ਲੰਬਾਈ ਬਹੁਤ ਜ਼ਿਆਦੀ ਹੈ ਮੱਝ ਦੀ ਤੇ ਕੱਦ ਵੀ ਸੋਹਣਾ ਹੈ, ਤੇ ਕੱਦ ਵੀ ਮੀਡੀਅਮ ਤੋਂ ਜਿਹੜੀ ਉੱਚੀ ਹਾਈਟ ਵੱਲ ਆਪਾਂ ਜਾਈਏ ਤੇ ਉੱਚੀ ਹਾਈਟ ਦੇ ਵਿੱਚ
ਵਜਨ ਵਟਾ ਵੀ ਪੂਰਾ ਜੇ ਵੇਖੋ, ਪੂਰੀ ਨਿੱਗਰ ਮੈਂ ਜੇ, ਜੰਮੀ ਪਲੀ ਫੁੱਲ ਜੇ।
ਆ। ਠੀਕ ਹੈ। ਤੇ ਗਰਲਾਲ ਵੀਰੇ, ਬਾਕੀ ਚੋਣ ਚਾਣ ਦੇ ਵਿੱਚ ਪੂਰੀ ਚੰਗੀ
ਜੀ। ਚਵਾਈ ਵੀਰ ਜੀ ਇੱਕ ਨੰਬਰ ਹੈ, ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂਗਾ।
ਆ। ਤੇ ਜਿੰਨੀਆਂ ਮੱਝਾਂ ਆਪਾਂ ਦਿਖਾਈਆਂ, ਚੋਣ ਚਾਣ ਸਾਰੀਆਂ ਪੋਲੀਆਂ।
ਕਿਸੇ ਵੀ ਮੱਝ 'ਚ ਕੋਈ ਇਹ ਰਕਮ ਦਾ ਵੀਰ ਜੀ ਕੋਈ ਨੁਕਸ ਨਹੀਂਗਾ।
ਠੀਕ ਹੈ ਵੀਰੇ। ਤੇ ਇਹਦਾ ਕੀ ਕਰਦੇ ਆ ਮੁੱਲ?
ਹਾਂਜੀ, ਡਿਮਾਂਡ ਵੀਰ ਜੀ ਇਹਦੀ ਜੇ ਤੇ ਅੱਜ ਹੁੰਦਾ ਗਿੱਲਾ ਨਾੜੂ ਫਿਰ ਭਾਵੇਂ ਇਹਦਾ ਲੱਖ ਮੰਗ ਕੇ 90 ਆਖੀ ਜਾਂਦੇ, 85 ਆਖੀ ਜਾਂਦੇ, ਪਰ ਇਹਦੀ ਅੱਜ ਡਿਮਾਂਡ ਹੈਗੀ ਜੀ 80,000 ਰੁਪਈਆ।
ਹਾਂਜੀ ਹਾਂਜੀ। ਅੱਛਾ ਜੀ,
ਹਾਂ ਨਾ ਜਿਹੜੀ ਆਪਾਂ ਮੱਝ ਦੇਣੀ 76,000 ਰੁਪਈਏ ਦੀ ਦੇ ਦਾਂਗੇ।
76,000 ਦੀ।
ਹਾਂਜੀ,
ਠੀਕ ਹੈ ਜੀ। ਲਓ ਵੀ ਦੋਸਤੋ, 76,000 ਦੀ ਡਿਮਾਂਡ ਕੁਛ ਵੀ ਆ, ਲੈਣ ਦੇਣ ਜਿਹੜਾ 76,000। ਠੀਕ ਆ। ਤੇ ਆ ਜਿਹੜੀ
ਮੱਝਾਂ ਸਾਰੀਆਂ ਅੱਜ ਸੰਧੂ ਸਾਹਿਬ ਆਪਣੇ ਕੋਲ ਬਰੀਡ ਵਾਲੀਆਂ, ਜਿਹੜੀ ਕੋਈ ਵੀਰ ਭਰਾ ਮੱਝੀ ਖਰੀਦ ਸਕਦਾ।
ਆ ਬਿਲਕੁਲ ਜੀ, ਬਿਲਕੁਲ।
ਮੋਹਰਾਂ ਦੀਆਂ ਬਾੜ ਸਾਹਿਬ ਲੈ ਕੇ ਆ ਗਏ ਆ, ਪਰ ਉਹ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ, ਇਹ 'ਚ ਨਹੀਂ ਪਾਉਣੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਚਲੋ ਦਿਖਾ ਜ਼ਰੂਰ ਦਿੰਦੇ ਆ।
ਹਾਂਜੀ,
ਲਓ ਵੀ ਦੋਸਤੋ, ਇਹ ਫਿਲਹਾਲ ਅੱਜ ਚਾਰ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਅੱਜ ਮੌਕੇ ਤੇ ਦਿਖਾਉਣੀਆਂ ਸੀ ਨੀਲੀ ਰਾਵੀ ਦੀਆਂ। ਸੋ ਸਾਰੀਆਂ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਨੇ। ਤੇ ਹੋਰ ਬਾਈ ਗੁਰਲਾਲ?
ਇਹ ਵੀਰ ਜੀ ਨੀਲੀ ਰਾਵੀ ਦੀਆਂ ਆ ਗਈਆਂ ਏ।
ਅੱਛਾ ਜੀ,
ਜੇ ਕਿਸੇ ਵੀਰ ਭਰਾ ਦੀ ਮੋਹਰਾਂ ਦੀ ਫਰਮਾਇਸ਼ ਹੋਵੇ ਤੇ ਉਹ ਵੀ ਆ ਗਈਆਂ, ਉਧਰ ਵੇਖੋ ਮੋਹਰਾਂ ਦੀਆਂ ਵੀ ਦੋ ਆ ਗਈਆਂ ਵੇ, ਦੋ ਆਈਆਂ ਬਾੜ ਸਾਹਿਬ ਲੈ ਕੇ ਆਏ ਤੁਹਾਡੇ ਸਾਹਮਣੇ,
ਮੋਹਰਾ ਦੇ ਉਹ ਵੀ ਆਈਆਂ। ਲਓ ਜੀ, ਕਿੰਨੀਆਂ ਆ ਗਈਆਂ ਮੱਝਾਂ? ਲਓ ਜੀ, ਸੋ ਦੋ ਮੱਝਾਂ ਜਿਹੜੀਆਂ ਦੋਸਤੋ ਹੋਰ ਆ ਚੁੱਕੀਆਂ ਨੇ, ਇੱਕ ਗੱਭਣ ਤੇ ਇੱਕ ਸੂਈ ਹੈ ਜੀ।
ਇੱਕ ਗੱਭਣ ਇੱਕ ਸੂਈ ਹੈ ਵੀਰ ਜੀ।
ਹੋਰ ਜੀ ਦਲੇਰ ਬਾੜ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੇ?
ਸਤਿ ਸ੍ਰੀ ਅਕਾਲ।
ਪਰਿਵਾਰ ਹੋਰ ਪਰਿਵਾਰ ਠੀਕ ਠਾਕ ਆ?
ਸਤਿ ਸ੍ਰੀ ਅਕਾਲ। ਬੜੇ ਵਧੀਆ, ਠੀਕ ਠਾਕ ਹੋ?
ਬੜੀ ਚੜ੍ਹਦੀ ਕਲਾ ਮਾਲਕ ਦੀ।
ਠੀਕ ਹੈ, ਠੀਕ ਹੈ। ਨੇਰੀ ਲਿਆਤੀ ਫਿਰ ਹੁਣ ਤਾਂ ਜੇ ਧੁੱਪਾਂ ਨਿਕਲੀਆਂ ਹੈ।
ਹਾਂਜੀ, ਅੱਜ ਬਹੁਤ ਨਾ ਇੱਕ ਚੰਗੇ ਦੁੱਧ ਦੇ ਰਿਕਾਰਡ ਵਾਲੀ ਮੱਝ ਆਪਾਂ ਲੈ ਕੇ ਤੁਰੇ ਆਏ ਆ।
ਅੱਛਾ ਜੀ,
ਕੋਈ ਹਫਤਾ ਲਊ ਸੂਣ ਚ, ਪਰ ਉਹਦੇ ਤੋੜ ਤੂੰ ਦੁੱਧ ਵਾਲੇ ਵੀ ਤੇ ਚੱਡੇ ਵਾਲੇ ਵੀ।
ਅੱਛਾ ਅੱਛਾ ਜੀ, ਵਾਹ ਜੀ ਵਾਹ।
ਹਾਂ, ਵਿਖਾਉਣੇ ਕਰਾਉਣੇ ਦਰਸ਼ਨ ਤੇ ਜੇ ਸੂਏ ਜਾਣ ਡਈ ਏ।
ਲਿਆਓ ਜੀ, ਲਿਆਓ ਲਿਆਓ ਜਰੂਰ ਜੀ। ਲਓ ਦੋਸਤੋ, ਫਿਲਹਾਲ ਪਹਿਲਾਂ ਇੱਕ ਸਟਾਰਟਿੰਗ ਤੋਂ ਨੀਲੀ ਰਾਵੀ ਦੀਆਂ ਮੱਝਾਂ ਆਪਾਂ ਤੁਹਾਨੂੰ ਦਿਖਾਈਆਂ ਨੇ ਤੇ ਦੋ ਮੱਝਾਂ ਵੀਰ ਨੇ ਹੋਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰਤੀਆਂ ਨੇ।
ਆਹ ਵੇਖੋ,
ਇੱਕ ਗੱਭਣ ਆ, ਗੱਭਣ ਆਪਾਂ ਤੁਹਾਨੂੰ ਪਹਿਲਾਂ ਦਿਖਾ ਦਾਂਗੇ। ਜਿਹੜੀ ਸੂਈ ਸਵਾਈ ਹੈ ਉਹ 2 ਦਿਨ 4 ਦਿਨ ਕੋਈ ਹੋ ਸਕਦਾ ਵੀਰ ਚੋ ਕੇ ਤਸੱਲੀ ਦੇ ਨਾਲ ਪੂਰੀ ਤਸੱਲੀ ਕਰਕੇ ਬਾਅਦ ਵਿੱਚ ਆਪਾਂ ਪੇਸ਼ ਕਰੀਏ ਤੁਹਾਡੇ ਸਾਹਮਣੇ। ਠੀਕ ਆ। ਇਹ ਜਿਹੜੀ ਵੀਰ ਗੁਰਲਾਲ ਲੈ ਕੇ ਆ ਰਿਹਾ ਦੋਸਤੋ, ਇਹ ਗੱਭਣ ਮੱਝ ਆ। ਤੇ ਬਾਕੀ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਇੱਕ ਵਾਰੀ ਲੰਮੀ ਤੋਰ ਕੇ ਤਸੱਲੀ ਦੇ ਨਾਲ।
ਟੰਕ ਜਿਹੜੀ ਮੱਝ ਆਈ।
ਆ ਵੇਖੋ ਜੀ, ਵੇਖੋ ਹਾਥੀ ਏਡੀ ਮੱਝ।
ਹਾਥੀ ਤੋਂ ਆਪਾਂ ਸੰਧੂ ਸਾਹਿਬ ਲਾਤਾ ਜੀ ਅੱਜ ਫੇਰ।
ਲਓ ਜੀ, ਹਾਥੀ ਤੋਂ ਹਾਥੀ ਲਾਤਾ ਫੜ ਕੇ, ਆਹ ਕਰੋ ਗੱਲ।
ਚਲੋ ਜੀ ਗਾੜੀ ਆ।
ਇਹ ਤੀਜੇ ਸੂਏ ਵੀਰ ਜੀ ਸੂਣੀ ਮੱਝ।
ਠੀਕ ਆ ਜੀ।
ਹਾਂਜੀ
ਲਓ ਵੀ ਤੀਜਾ ਸੂਆ ਦੋਸਤੋ ਮੱਝ ਨੇ ਸੂਣਾ, ਤੇ ਬਾਕੀ ਤੁਸੀਂ ਬਾਡੀ ਸਟਰਕਚਰ ਇਸ ਮੱਝ ਦਾ ਚੈੱਕ ਕਰੋ। ਆਹ ਲਓ, ਸੋ ਕਰਮਾਂ ਵਾਲੀ ਪੂਰੀ ਚੰਗੀ ਸੰਭੀ।
ਹਫਤਾ ਰਹਿਣ ਡਿਆ ਸੂਣੀ
ਸੰਧੂ ਸਾਹਿਬ,
ਹਾਂ,
ਚ ਸ਼ਹਿਦ ਆਉਣ ਡਿਆ ਥਣਾ ਚੋਂ।
ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੇ 15 ਲੀਟਰ ਦੁੱਧ ਜਿਹੜਾ ਦੂਜੇ ਸੂਏ ਚਵਾਇਆ ਮੱਝ ਨੇ।
ਅੱਛਾ ਜੀ,
ਐਤਕੀ ਤੀਜੇ ਸੂਏ ਸੂਣੀ ਤੇ ਇੱਕ ਹਫ਼ਤਾ ਦੇ ਰਹਿੰਦਾ ਸੂਣ ਚ।
ਠੀਕ ਹੈ ਜੀ।
ਹਾਂਜੀ, ਆਪਾਂ ਟਿੱਪ ਕੇ ਆਪਦੀ ਤਸੱਲੀ ਕਰਕੇ ਲਿਆਂਦੀ, ਕੋਈ ਵੀਰ ਭਰਾ ਆਵੇ ਆਪਦੀ ਤਸੱਲੀ ਕਰਕੇ ਖੜੇ।
ਬਲੱਡ ਚਲੂ
ਲਓ ਜੀ,
ਇੱਧਰ ਦੇਖੋ,
ਠੀਕ ਆ,
ਆਪਾਂ ਗੱਬਣ ਮੱਝ ਵੀਡੀਓ 'ਚ ਵੀਰ ਜੀ ਤਾਂ ਵਿਖਾਈ ਆ ਵੀ ਮੰਨ ਲਓ ਇਹ ਕਿਹੜੀ ਅਜੇ ਚੋਣੀ ਆ, ਆਪਾਂ ਟਿੱਪ ਕੇ ਲਿਆਂਦੀ ਤੇ ਟਿੱਪ ਕੇ ਕੋਈ ਵੀਰ ਭਰਾ ਲੈ ਜੀ। ਉਹ ਜਿਹੜੀ ਮੱਝ ਸੂਈ ਆ ਨਾ, ਉਹਨੂੰ ਕੈਮਰਾ ਇਸ ਤਰ੍ਹਾਂ ਮਾਰ ਕੇ ਵਿਖਾ ਦਿਓ, ਪਰ ਉਹਦੀ ਡਿਟੇਲ ਆਪਾਂ ਜੇ ਕੋਈ ਵੀਰ ਭਰਾ ਫੋਨ ਲਾਊਗਾ ਫੇਰ ਉਹਦੀ ਦੱਸ ਦਾਂਗੇ ਚੋ ਕੇ ਤਸੱਲੀ ਕਰਕੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਹਾਂ,
ਉਹ ਲੇਟ ਚੋਈ ਹੁਣ।
ਤਸੱਲੀ ਕਰਕੇ। ਉਹ ਲੇਟ ਚੋਈ ਹੈ ਨਾਲੇ।
ਹਾਂਜੀ,
ਹਾਂ, ਆ 10 ਦੇ ਕਰੀਬ ਚੋਈ ਆ।
ਠੀਕ ਆ, ਕੋਈ ਗੱਲ ਨਹੀਂ। ਲਓ ਵੀ ਦੋਸਤੋ, ਇਹ ਮੱਝ ਢੁੱਕੀ ਆ, ਗੱਬਣ ਤਿਆਰ ਆ, ਕੋਈ ਫਿਰ ਵੀ 5-7 ਦਿਨ ਹਜੇ ਕੱਢਦੀ ਆ ਕਰਮਾਂ ਵਾਲੀ। ਵਜਨ ਲੋਡ ਤੁਸੀਂ ਵੇਖ ਕੇ ਚੈੱਕ ਕਰ ਹੀ ਲਿਆ। ਕੱਦ ਕੁੱਦ ਵੀ ਸੋਹਣਾ, ਵੱਡੀਆਂ ਮੱਝਾਂ ਦੇ ਵਿੱਚ ਆ, ਚੌੜੇ ਪਿੱਠ ਪੁੜੇ ਦੀ ਆ, ਵੱਡੇ ਪੱਲੇ ਦੀ, ਤੇ ਬਿਲਕੁਲ ਚੰਗੀ ਪਲੀ ਪੁਲੀ ਆ, ਚੰਗੀ ਸੰਭੀ ਆ ਮੱਝ। ਇਹ ਵੀ ਪਸੰਦ ਆਊਗੀ ਦੋਸਤੋ। ਤੇ ਇੱਕ ਮੱਝ ਜਿਹੜੀ ਲਾਸਟ ਵਿੱਚ ਹੈਗੀ ਏ, ਉਹ ਵੀਰਾਂ ਦਾ ਵੀ ਦੋ ਕੋਈ ਚਾਰ ਡੰਗ ਆਪਾਂ ਤਸੱਲੀ ਆਪਦੀ ਕਰਕੇ ਤੇ ਉਹ ਫਿਰ ਵੀਰਾਂ ਦੇ ਸਾਹਮਣੇ ਪੇਸ਼ ਕਰਾਂਗੇ।
ਹੱਥੀ ਚੋ ਕੇ ਵੀਰ ਜੀ ਫੇਰ ਦੱਸਾਂਗੇ। ਹਾਂਜੀ,
ਆ ਨਹੀਂ, ਚੰਗੀ ਮੱਝ ਕਰਲਾਲ ਸਿਆ।
ਵੇਖੋ ਮੈਂ ਇਹਨੂੰ ਥਣ ਲੇਵਾ ਕਿੱਡਾ ਸਾਫ਼ ਤੇ ਕਿੱਡਾ ਪੱਧਰ ਲੱਗਾ ਵੇਖੋ।
ਆ ਬਾਕੀ ਠੰਡੀ ਧੀਰੀ ਬੜੀ ਹੈ।
ਹਾਂਜੀ,
ਆ ਲੈ
ਉਹਨੂੰ ਕੈਮਰਾ ਬਣਾ ਦਿੰਦੇ ਉਹਨੂੰ।
ਆ ਜੀ, ਹਾਂਜੀ, ਉਹ ਵੀ ਕੱਢ ਕੇ ਆਪਾਂ ਤਸੱਲੀ ਨਾਲ ਇੱਕ ਵਾਰੀ ਨਾ ਮਰਵਾ ਦਈਏ ਕੈਮਰਾ, ਜ਼ਰੂਰ ਕਰ ਦਈਏ ਉਹ ਵੀ ਸਾਹਮਣੇ। ਤੇ ਦੋਸਤੋ ਇਹ ਪੰਜ ਮੱਝਾਂ ਨੇ ਜਿਹੜੀਆਂ ਅੱਜ ਬਿਲਕੁਲ ਮੌਕੇ ਤੇ ਵਿਕਾਊ ਆ, ਤੇ ਜਿਹੜੀ ਕਿਸੇ ਵੀਰ ਨੇ ਇਹ ਵੀ ਮੱਝ ਕਿਸੇ ਵੀਰ ਨੂੰ ਪਸੰਦ ਆਉਂਦੀ, ਇਹਦੇ ਵੀ ਤੁਸੀਂ ਗੱਲਬਾਤ ਕਰ ਸਕਦੇ ਜੇ ਵੈਸੇ, ਪਰ ਦੋ ਟਾਈਮ ਕੋਈ ਵੀਰ ਚੋ ਕੇ ਆਪਦੀ ਤਸੱਲੀ ਵੀ ਕਰ ਸਕਦਾ। ਅੱਗੋਂ ਦੋਸਤੋ ਇੱਕ ਡੰਗ ਅੱਜ ਮਾਰਨਿੰਗ ਲੇਟ ਹੀ ਚੋਈ ਹੋਊਗੀ, ਬਾਕੀ ਆਪਾਂ ਤੁਹਾਨੂੰ ਬਾਹਰ ਕੱਢ ਕੇ ਦਿਖਾ ਦਿੰਨੇ ਆ। ਠੀਕ ਆ ਜੀ। ਅੱਛਾ ਬਾੜ ਸਾਹਿਬ, ਇਹਦੀ ਚਵਾਈ ਕਿੰਨੇ ਕੁ ਵਜੇ ਵੈਸੇ ਕੀਤੀ ਜੇ?
ਸੰਧੂ ਸਾਹਿਬ 10 ਵਜੇ ਜਾ ਕੇ ਚੋਈ ਆ।
10 ਵਜੇ ਚੋਈ ਆ।
ਹਾਂਜੀ,
ਹੁਣ ਦੋਸਤੋ 1:30 ਵਜਣ ਡਿਆ ਦੁਪਹਿਰ ਦਾ, 1:30 ਵਜੇ ਦਾ ਸਮਾਂ ਹੈ।
ਤਾਜੀ ਬਿਲਕੁਲ ਸੂਈ ਮੱਝ ਵੀ।
ਠੀਕ ਹੈ ਜੀ,
ਆ ਬੱਚਾ ਜਿਵੇਂ ਹੋਇਆ ਵਿਖਾਇਆ ਮਾੜਾ ਜਿਹਾ।
ਆਪਾਂ ਨੂੰ ਵੀਰ ਜੀ ਇਹਦੀ 9 ਕਿਲੋ ਦੁੱਧ ਦੀ ਗਰੰਟੀ ਆਈ ਮੱਝ ਦੀ, ਸਵੇਰੇ ਆਪਾਂ ਚੋਈ ਜਾ ਕੇ, ਪਰ ਆਪਾਂ ਇਹਨੂੰ ਆਪਦੇ ਘਰੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਫਿਰ ਕਿਸੇ ਵੀਰ ਭਰਾ ਨੂੰ ਇਹਦੀ ਡਿਟੇਲ ਦੱਸਾਂਗੇ।
ਠੀਕ ਹੈ ਜੀ। ਹਾਂ, ਲਓ ਜੀ, ਮਗਰ ਕੱਟਾ ਦੋਸਤੋ, ਤੇ ਆਹ ਤੁਸੀਂ ਝੋਟੀ ਦੇਖ ਲਓ। ਠੀਕ ਹੈ ਜੀ, ਲੇਟ ਚੋਈ ਹੈ।
ਕੱਟਾ ਨਰੋਆ ਜੇ।
ਹਾਂ, ਬਾਕੀ ਕੱਟਾ ਵੀ ਪੂਰਾ ਐਕਟਿਵ ਆ, ਪੂਰਾ ਨਰੋਇਆ ਕੱਟਾ ਮਗਰ। ਤੇ 10 ਕੁ ਵਜੇ ਤੁਹਾਨੂੰ ਦੱਸ ਦਿੱਤਾ ਵੀ ਚਵਾਈ ਹੋਈ ਆ। ਫਿਲਹਾਲ ਕੋਈ ਵੀਰ ਆਪਦੀ ਸ਼ਾਮ ਨੂੰ ਬਣਦੀ ਥਣ ਦੀ ਵੀਡੀਓ ਕਾਲ ਤੇ ਵੇਖ ਸਕਦਾ, ਸਵੇਰ ਬਣਦੀ ਥਣ ਦੀ ਵੇਖ ਸਕਦਾ।
ਇਹ ਸੰਧੂ ਸਾਹਿਬ ਤੁਹਾਡੇ ਹੁੰਦਿਆਂ ਲਾਈ ਗੱਡੀ ਤੋਂ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਆ ਨਹੀਂ, ਹੁਣੇ ਆਏ ਤੁਸੀਂ ਬਸ ਜਸਟ ਹੁਣੇ ਕੋਈ 10 ਕੁ ਮਿੰਟ ਪਹਿਲਾਂ ਵੀਰ ਦਲੇਰ ਸਿੰਘ ਬਾੜ ਦੋਸਤੋ ਘਰੇ ਪਹੁੰਚੇ ਆ। ਇਹ ਦੋਵੇਂ ਮੱਝਾਂ ਜਿਹੜੀਆਂ ਹੁਣ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਈਆਂ, ਹੁਣੇ ਹੁਣੇ ਆਈਆਂ ਨੇ। ਸੋ ਇਹਨਾਂ ਦੀ ਤੁਸੀਂ ਵਧੇਰੇ ਡਿਟੇਲ ਕੋਈ ਅੱਖੀ ਵੇਖਣਾ ਚਾਹੁੰਦਾ ਵੀਰ ਤੇ ਘਰ ਪਿੰਡ ਡੱਲ ਪਹੁੰਚ ਕੇ ਤੁਸੀਂ ਵੇਖ ਵੀ ਸਕਦੇ ਜੀ। ਠੀਕ ਆ।
ਤੇ ਹੋਰ ਗੁਰਲਾਲ ਸਿੰਘ ਕੋਈ ਗੱਲਬਾਤ ਫਿਰ?
ਗੱਲਬਾਤ ਵੀਰ ਜੀ ਉਹਦਾ ਬਾੜ ਸਾਹਿਬ ਨੂੰ ਮੁੱਲ ਪੁੱਛ ਲਓ ਕੀ ਕਰਦੇ ਨੇ, ਆਪਾਂ ਤਾਂ ਦੱਸਦਾ ਉਹਨਾਂ ਦਾ।
ਤੇ ਭਾਜੀ ਦਲੇਰ ਬਾੜ ਜੀ ਕੀ ਕਰਦੇ, ਡਿਮਾਂਡ ਤੁਹਾਡੇ ਤੋਂ ਕਰਾ ਲਈਏ।
ਸੰਧੂ ਸਾਹਿਬ ਜੀ, ਜੇ ਸੂਈ ਮੱਝ ਦਿਆਂਗੇ 15 ਲੀਟਰ ਦੁੱਧ ਚਵਾ ਕੇ ਦਿਆਂਗੇ, ਐਦਾਂ ਖੜਨੀ ਤੇ ਅਗਲਾ ਆਪਦੀ ਮਰਜ਼ੀ ਕਰੇ।
ਹਾਂਜੀ ਹਾਂਜੀ। ਆ ਆ
ਠੀਕ ਹੈ ਜੀ। ਉਹਦੀ ਡਿਮਾਂਡ ਹੈਗੀ ਜੀ 1,10,000 ਰੁਪਈਆ।
ਠੀਕ ਹੈ ਜੀ।
1,04,000 ਦੀ ਮੱਝ ਆਪਾਂ ਦਿਆਂਗੇ, 6000 ਰੁਪਈਆ ਛੋਟ ਕਰਾਂਗੇ ਵਿੱਚੋਂ।
1 ਲੱਖ 4 ਦੀ। ਠੀਕ ਹੈ ਜੀ।
ਏਡੀ ਏਡੀ ਮੈਂ ਦਾ 1.5-1.5 ਲੱਖ ਰੁਪਈਆ ਮੁੱਲ ਪੈਣ ਡਿਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਇਹ ਤਾਂ ਹੋ ਗਈ ਡਿਮਾਂਡ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਜਿਹੜੀ ਢੁੱਕੀ ਗੱਭਣ ਬਿਲਕੁਲ ਅੱਗੇ ਦੋਸਤੋ 5-7 ਦਿਨਾਂ ਤੱਕ ਸੂੰਦੀ ਆ। ਇਹਦੀ ਡਿਮਾਂਡ ਵੀਰਾਂ ਦਾ ਵੀ 1.10 ਤੇ 1.4 ਦੀ ਜਿਹੜੀ ਹਾਂ ਨਾ ਦੇਣੀ ਆ, ਠੀਕ ਆ। ਤੇ ਬਾਕੀ ਦੁੱਧ ਵਾਲੀ ਮੈਂ ਆ, ਜਿੰਨਾ ਵੀ ਲੇਵਾ ਦੋਸਤੋ ਤਿਆਰ ਕਰਦੀ ਪਈ ਆ ਕਰਮ ਵਾਲੀ, ਦੁੱਧ ਵਾਲਾ ਲੇਵਾ ਤਿਆਰ ਕਰਨਾ ਇਹਨੇ
ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਬਹੁਤ ਜ਼ਿਆਦਾ ਢਿੱਲਾ ਢੱਲਾ।
ਤੇ ਪੂਰਾ ਚੰਗਾ ਪੰਡਾ ਪਾਉਣੀ ਆ ਕਰਮ ਵਾਲੀ ਨੇ। ਵੇਖ 5-7 ਦਿਨਾਂ ਦੇ ਵਿੱਚ ਵਖਾਲਾ ਵਖੂਲਾ ਆਉਣ ਵਾਲੇ ਦਿਨਾਂ ਦੇ ਵਿੱਚ ਨਾਰਮਲੀ ਪਤਾ ਲੱਗ ਜਾਊਗਾ ਜਿਹੜਾ ਕੋਈ ਵੀਰ ਲੈ ਕੇ ਜਾਊਗਾ। ਸੋ ਇਹ ਦੋਸਤੋ ਅੱਜ ਐਨੀਮਲ ਸੀਗੇ ਵੀਰ ਗੁਰਲਾਲ ਸਿੰਘ ਹੋਣਾਂ ਦੇ ਕੋਲ, ਤੇ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈ ਦਿੱਤੀਆਂ ਨੇ, ਝੋਟੀਆਂ ਨੀਲੀ ਰਾਵੀ ਦੀਆਂ, ਮੱਝਾਂ ਨੀਲੀ ਰਾਵੀ ਦੀਆਂ, ਜਿਨ੍ਹਾਂ ਦੇ ਵਿੱਚੋਂ 3 ਸੂਈਆਂ ਸਵਾਈਆਂ ਤੇ ਇੱਕ ਝੋਟੀ ਬਹੁਤ ਖੂਬਸੂਰਤ ਪਹਿਲੇ ਨੰਬਰ ਤੇ ਦਿਖਾਈ ਆ ਗੱਭਣ ਝੋਟੀ ਬਹੁਤ ਆ, ਠੀਕ ਆ ਜੀ।
ਤੋਹਫਾ ਚੀਜ਼ ਹੈ ਵੀਰ ਜੀ।
ਤੇ ਮੁੰਦਰੀ ਝੋਟੀ ਆ ਦੋਸਤੋ, ਬਹੁਤ ਸੋਹਣੀ ਆ। ਤੇ ਹੋਰ ਗੁਰਲਾਲ ਕੋਈ ਗੱਲਬਾਤ ਬਾਈ?
ਗੱਲਬਾਤ ਵੀਰ ਜੀ ਠੀਕ ਠਾਕ ਸਭ। ਨੰਬਰ ਦੱਸ ਦਿੰਦੇ ਹਾਂ, ਆਪਣਾ ਨੰਬਰ ਹੈਗਾ ਜੀ 9779259006।
ਠੀਕ ਆ। ਠੀਕ ਆ ਜੀ,
ਹਾਂਜੀ, ਇਸ ਨੰਬਰ 'ਤੇ ਕੋਈ ਵੀਰ ਭਰਾ ਕਨੈਕਟ ਕਰ ਸਕਦਾ ਆਪਣੇ ਨਾਲ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਸੋ ਮਾਲ ਅੱਜ ਕਾਫੀ ਹੈ ਦੋਸਤੋ, ਘੱਟੋ ਘੱਟ ਵੀ ਚੰਗੀਆਂ ਚੰਗੀਆਂ ਸੋਹਣੀਆਂ ਮੱਝਾਂ ਨੀਲੀ ਰਾਵੀ ਦੀਆਂ, ਮੋਹਰਾ ਦੀਆਂ 5 6 6 ਪਸ਼ੂ ਜਿਹੜੇ ਅੱਜ ਵਿਕਾਊ ਆ। ਸੋ ਜਿਹੜੇ ਜਿਹੜੇ ਵੀਰ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ, ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਘਰ ਆਣ ਕੇ ਆਪਦੀ ਤਸੱਲੀ ਕਰ ਸਕਦੇ ਜੇ, ਵੀਡੀਓ ਕਾਲ ਤੇ ਕਰ ਸਕਦੇ ਜੇ, ਆਨਲਾਈਨ ਮੰਗਾਉਣਾ ਕਿਸੇ ਵੀਰ ਨੇ ਘਰੇ ਲਿਜਾ ਕੇ ਆਪਦੀ ਤਿੱਪ ਕੇ ਵਰਾ ਕੇ ਚੀਜ਼ ਤਸੱਲੀ ਕੋਈ ਵੀਰ ਕਰ ਸਕਦਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।